ਹਾਂਜੀ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ dairy farm maur ਦੇ ਇਸ YouTube channel ਤੇ। ਅੱਜ ਦੀ ਵੀਡੀਓ ਵਿੱਚ ਦਿਖਾਉਣ ਜਾ ਰਹੇ ਹਾਂ ਤਾਜ਼ੀ ਸੂਈ ਮੱਝ, ਜੇਰ ਵੀ ਹੋਣੀ ਪਈ ਆ, ਡਿੱਗੀ ਆ ਜੇਰ ਹਜੇ ਤੇ ਘੰਟਾ ਕੁ ਸੂਈ ਨੂੰ ਹੋ ਗਿਆ। ਬਹੁਤ ਹੀ ਵਧੀਆ ਮੋਹਰਾ ਨਸਲ ਦੀ ਮੱਝ ਆ, ਕੱਦ ਕਾਠ ਦੀ ਪੂਰੀ ਉੱਚੀ ਆ, ਪਿਓਰ ਜੈਡ ਬਲੈਕ ਮੱਝ ਹੈ, ਗੋਲ ਸਿੰਗ ਆ, ਫੇਸ ਕੁਆਲਿਟੀ ਪੂਰੀ ਵਧੀਆ। ਇਹ ਕੋਈ ਆਮ ਮੱਝ ਨਹੀਂ, ਜਿਹੜੇ ਵਧੀਆ ਕੁਆਲਿਟੀ ਦੀਆਂ ਮੱਝਾਂ ਉਹਨਾਂ 'ਚ ਆ ਜਾਂਦੀ ਆ। ਫੇਸ ਕੁਆਲਿਟੀ ਦੇਖੋ ਤੁਸੀਂ, ਪਰ ਪੂਛ ਤੋਂ ਜ਼ਰੂਰ ਲੰਡੀ ਆ। ਜਿਹੜਾ ਬੱਚਾ ਗਾ ਇਹਦੇ ਮਗਰ ਕੱਟੇ ਨੂੰ ਜਨਮ ਦਿੱਤਾ ਗਾ, ਮੇਲ ਕਾਫ ਨੂੰ। ਪੂਛ ਤੋਂ ਥੋੜ੍ਹੀ ਜਿਹੀ ਲੰਡੀ ਜ਼ਰੂਰ ਹੈ ਤੇ ਲੇਵਾ ਲੂਵਾ ਪੂਰਾ ਵਧੀਆ ਤਿਆਰ ਕੀਤਾ। ਕਰਾਉਂਦੇ ਆ ਤੁਹਾਨੂੰ ਨੇੜੇ ਤੋਂ ਲੇਵੇ ਦੇ ਦਰਸ਼ਨ। ਦੇਖੋ, ਲੇਵਾ ਬਹੁਤ ਹੀ ਵਧੀਆ ਕੁਆਲਿਟੀ ਦਾ, ਥਣ ਵੀ ਲਗਭਗ ਗਿੱਠ ਗਿੱਠ ਦੀ ਵਿੱਥੀ ਤੇ ਆ, ਬਹੁਤ ਹੀ ਸੋਹਣੇ ਥਣ ਆ ਤੇ ਚੁਆਈ ਦੀ ਪੂਰੀ ਪੋਲੀ ਆ। ਦੇਖ ਸਕਦੇ ਹੋ ਤੁਸੀਂ ਸਾਈਡ ਤੋਂ ਵੀ ਲੇਵਾ, ਦੁੱਧ ਵਾਲੀਆਂ ਨਾੜਾਂ ਬਹੁਤ ਖੜੀਆਂ ਹੁੰਦੀਆਂ ਮੱਝ ਦੇ। ਫੇਸ ਕੁਆਲਿਟੀ ਉਸ ਤੋਂ ਵੀ ਵਧੀਆ ਤੇ ਮੱਝ ਤੀਜੇ ਸੂਏ ਆ। ਦੁੱਧ ਦਾ ਰਿਕਾਰਡ ਹੈਗਾ ਪਿਛਲੇ ਸੂਏ ਦਾ 15।
ਪਿੰਡ ਹੈਗਾ ਮੌੜ ਕਲਾਂ, ਮੋਬਾਈਲ ਨੰਬਰ 9876038470।